ਲਈ, ਆਪਣੇ ਦੇਸ਼ ਲਈ, ਆਪਣੇ ਖਿੱਤੇ ਲਈ ਬੜੀ ਦੁਨੀਆ ਮਰਦੀ ਸ਼ਹੀਦ ਹੁੰਦੀ, ਪਰ ਕਿਸੇ ਗੈਰ ਦੇ ਧਰਮ ਲਈ, ਗੈਰ ਦੇ ਤਿਲਕ ਤੇ ਜੰਜੂ ਦੀ ਧਰਮ ਦੀ ਰੱਖਿਆ ਲਈ ਆਪਣੇ ਸੀਸ ਦਾ ਦਾਨ ਦੇਣਾ, ਇਹ ਕੇਵਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਆਇਆ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਏ, ਜੋ ਰਿੱਧੀਆਂ ਸਿੱਧੀਆਂ ਦੇ ਦਾਤੇ ਹਨ, ਜਿਨ੍ਹਾਂ ਦਾ ਨਾਂ ਲਈਏ ਤੇ ਘਰ 'ਚ ਨੌ ਨਿਧਾਂ ਹਾਜ਼ਰ ਹੋ ਜਾਂਦੀਆਂ ਹਨ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਸਭ ਥਾਵਾਂ ਤੇ ਜਿੱਥੇ ਵੀ ਕੋਈ ਅਰਾਧੇ, ਸੰਸਾਰ ਦੇ ਕਿਸੇ ਕੋਨੇ 'ਚ ਬੈਠਾ, ਜੇ ਬਰੇਤੀ 'ਚ ਜਹਾਜ਼ ਧਸਿਆ ਸਮੁੰਦਰ 'ਚ, ਮੱਖਣ ਸ਼ਾਹ ਨੇ ਉੱਥੇ ਅਰਾਧਿਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਮੋਢਾ ਲਾ ਕੇ ਬੇੜਾ ਬੰਨੇ ਲਾਇਆ। ਕੀ ਅਸੀਂ ਨਹੀਂ ਅਰਦਾਸ ਕਰ ਸਕਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ, ਮਹਾਰਾਜ, ਸਾਡੀ ਵੀ ਜ਼ਿੰਦਗੀ ਦਾ ਬੇੜਾ ਇਹ ਸੰਸਾਰ ਦੀ ਮਝ ਧਾਰ ਵਿੱਚ ਫਸਿਆ ਪਿਆ, ਕਿਰਪਾ ਰੱਖਿਓ ਮਹਾਰਾਜ, ਇਹਨੂੰ ਵੀ ਮੋਢਾ ਲਾ ਕੇ ਬੰਨੇ ਲਾ ਦਿਓ, ਕਿਤੇ ਇਸੇ ਸੰਸਾਰ ਸਮੁੰਦਰ 'ਚ ਸਾਡੇ ਜੀਵਨ ਗੋਤੇ ਖਾਂਦੇ ਨਾ ਰਹਿ ਜਾਣ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਇੱਕ ਮਹਾਂਪੁਰਖਾਂ ਦੇ ਬਚਨ, ਉਹ ਕਹਿੰਦੇ, ਤੇਗ ਬਹਾਦਰ ਹਾਜ਼ਰ ਨਾਜ਼ਰ, ਜੋ ਵਰ ਮੰਗਿਆ ਸੋ ਵਰ ਹਾਜ਼ਰ। ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਹਾਜ਼ਰ ਨਾਜ਼ਰ ਨੇ, ਜਿਹੜਾ ਵਰ ਮੰਗ ਲਈਏ ਨੌਵੇਂ ਪਾਤਸ਼ਾਹ ਦੇ ਚਰਨਾਂ ਚੋਂ, ਉਹੀ ਵਰ ਹਾਜ਼ਰ ਹੋ ਜਾਂਦਾ। ਐਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾਓ, ਰਸਨਾ ਕਰੋ ਪਵਿੱਤਰ, ਆਖੋ ਜੀ ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ। ਦੇਵ ਗੰਧਾਰੀ ਮਹੱਲਾ ਨਾਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਰਾਗ ਦੇਵ ਗੰਧਾਰੀ ਹੈ, ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅੰਮ੍ਰਿਤ ਬਾਣੀ। ਪਾਤਸ਼ਾਹ ਬੜੇ ਵਿਰਾਗ ਵਿੱਚ ਆ ਕੇ ਕਹਿ ਰਹੇ ਆ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਜਗਤ ਦੀ ਜਿਹੜੀ ਪ੍ਰੀਤ ਹੈ, ਝੂਠੀ ਹੈ। ਕੇਵਲ ਆਪਣੇ ਸਵਾਰਥ ਵਾਸਤੇ ਸਭ ਇੱਕ ਦੂਜੇ ਨਾਲ ਜੁੜੇ ਹੈ। ਜਿਸ ਦਿਨ ਤੁਹਾਡੇ ਤੋਂ ਸਵਾਰਥ ਪੂਰਾ ਨਾ ਹੋਇਆ, ਤੁਹਾਡੇ ਸੱਜਣ ਮਿੱਤਰ ਹੀ ਤੁਹਾਡੇ ਖਿਲਾਫ ਗੰਦ ਬੋਲਣ ਲੱਗ ਪੈਂਦੇ।
ਜਿੰਨੀ ਦੇਰ ਤੱਕ ਤਾਂ ਤੁਹਾਡੇ ਨਾਲ ਲੈਣ ਦੇਣ ਦੀ ਖੇਡ ਬਣੀ ਰਵੇ, ਤੁਸੀਂ ਉਹਦੀ ਗੱਲ ਮੰਨਦੇ ਰਹੋ। ਜਿਸ ਦਿਨ ਨਾ ਮੰਨੋ, ਜਿਸ ਦਿਨ ਉਹਦੀ ਮੰਗੀ ਹੋਈ ਚੀਜ਼ ਉਹਨੂੰ ਨਾ ਦਿਓ, ਉਸੇ ਦਿਨ ਹੀ ਵਿਗਾੜ ਪਾ ਲੈਂਦੇ ਕਿ ਨਹੀਂ ਪਾ ਲੈਂਦੇ? ਜਿਹੜੇ ਕਹਿੰਦੇ ਤੇਰੇ ਨਾਲ ਬੜੀ ਪ੍ਰੀਤ ਹੈ, ਤੇਰੀ ਯਾਰੀ ਹੈ, ਛੋਲਿਆਂ ਦਾ ਵੱਢ ਥੋੜੀ ਹੈ। ਆਹ ਕਹਾਵਤ ਆਪਣੇ ਪੰਜਾਬ, ਯਾਰੀ ਆ ਤੇਰੇ ਨਾਲ ਛੋਲਿਆਂ ਦਾ ਵੱਢ ਥੋੜੀ ਆ, ਤੂਤ ਦੇ ਮੋਛੇ ਵਾਂਗੂ ਯਾਰੀ ਹੈ ਤੇਰੇ ਨਾਲ। ਪਰ ਵੱਡੇ ਵੱਡੇ ਯਾਰ ਇੱਕ ਦੂਜੇ ਦੇ ਦੁਸ਼ਮਣ ਬਣੇ ਹੁੰਦੇ ਆ ਸੰਸਾਰ 'ਚ। ਇਹ ਸੰਸਾਰ ਦੀ ਜਿਹੜੀ ਪ੍ਰੀਤ ਹੈ ਜਗਤ ਦੀ, ਪਾਤਸ਼ਾਹ ਕਹਿੰਦੇ ਝੂਠੀ। ਹਾਂਜੀ।
ਆਪਣੇ ਹੀ ਸੁਖ ਸਿਉ ਸਭ ਲਾਗੇ।
ਸਭ ਆਪਣੇ ਸੁੱਖ ਕਰਕੇ ਲੱਗੇ ਆ ਤੁਹਾਡੇ ਨਾਲ। ਤੁਸੀਂ ਕਿਸੇ ਦੇ ਦੁੱਖ ਸੁੱਖ 'ਚ ਖਲੋਂਦੇ ਹੋ ਤੇ ਤੁਹਾਡੇ ਨਾਲ ਉਹ ਪ੍ਰੀਤ ਕਰਦਾ। ਜਿਸ ਦਿਨ ਤੁਸੀਂ ਕਿਸੇ ਦੇ ਥੋੜੇ ਬਹੁਤੇ ਦੁੱਖ ਸੁੱਖ 'ਚ ਵੀ ਤਕਲੀਫ 'ਚ ਨਹੀਂ ਨਾ ਗਏ, ਭਾਵੇਂ ਤੁਹਾਡੀ ਕੋਈ ਮਜਬੂਰੀ ਵੀ ਹੋਵੇ ਨਾ ਜਾਣ ਦੀ, ਤੇ ਅਗਲਾ ਕਹਿੰਦਾ ਫਲਾਣਾ ਬੰਦਾ ਤਾਂ ਮੇਰੇ ਦੁੱਖ 'ਚ ਨਹੀਂ ਆਇਆ, ਮੇਰਾ ਕਾਹਦਾ ਮਿੱਤਰ ਹੋ? ਇਹਦਾ ਮਤਲਬ ਸੁੱਖ ਦੇ ਹੀ ਨੇ ਸਾਰੇ। ਆਪਣੇ ਹੀ ਸੁੱਖ ਸਿਉ ਸਭ, ਆਪਣੇ ਸੁੱਖ ਨਾਲ ਹੀ ਲੱਗੇ ਆ ਸਾਰੇ। ਜਿਤਨੇ ਵੀ ਹਨ, ਜਿੰਨੇ ਸੰਬੰਧੀ ਨੇ, ਰਿਸ਼ਤੇਦਾਰ ਨੇ, ਨਾਨੇ ਨਾਨੀ ਮਾਸੀਆਂ ਮਾਮੇ ਜੰਜਾਲਾ, ਸਹੁਰਾ ਸੱਸ ਵਖਾਣੀਐ ਸਾਲੀ ਤੇ ਸਾਲਾ। ਭਾਈ ਗੁਰਦਾਸ ਜੀ ਨੇ ਇਹ ਸਾਰੀਆਂ ਰਿਸ਼ਤੇਦਾਰੀਆਂ ਗਿਣੀਆਂ। ਕਹਿੰਦੇ ਸਭ ਆਪਣੇ ਆਪਣੇ ਸੁੱਖ ਨਾਲ ਹੀ ਲੱਗੇ ਹੋਏ ਨੇ, ਆਪਣੇ ਸੁੱਖ ਨਾਲ ਪ੍ਰੇਮ ਹੈ।
ਕਿਆ ਦਾਰਾ ਕਿਆ ਮੀਤ।
ਘਰ ਵਾਲੀ ਤੋਂ ਨੇੜੇ ਕੋਈ ਰਿਸ਼ਤਾ ਹੈ ਭਲਾ? ਦਾਰਾ ਕਹਿੰਦੇ ਨੇ ਘਰ ਵਾਲੀ ਨੂੰ ਤੇ ਮੀਤ ਮਿੱਤਰ ਨੂੰ। ਕਹਿੰਦੇ ਸਭ ਆਪਣੇ ਆਪਣੇ ਸੁੱਖ ਨਾਲ ਹੀ ਲੱਗੇ। ਇਸਤਰੀ ਪੁਰਖੈ ਦਾਮ ਹਿਤ ਭਾਵੈ ਆਏ ਕਿਥਾਉ ਜਾਈ। ਇਸਤਰੀ ਦਾ ਪ੍ਰੀਤ ਪਤੀ ਨਾਲ ਇਸ ਕਰਕੇ ਆ ਵੀ ਧਨ ਲਿਆਉਂਦਾ, ਮਾਇਆ ਲਿਆਉਂਦਾ ਘਰ 'ਚ। ਜੇ ਪਤੀ ਨਿਕੰਮਾ ਹੋ ਜੇ, ਨਾ ਕਰੇ, ਤੇ ਫਿਰ ਉਹ ਇਸਤਰੀ ਪ੍ਰੀਤ ਕਰਦੀ ਆ, ਰੋਜ਼ ਕਲੇਸ਼ ਹੁੰਦਾ ਉਸ ਘਰ 'ਚ। ਯਾਨੀ ਕਿ ਸੁੱਖ ਦਾ ਹੀ ਪ੍ਰੇਮ ਹੈ ਨਾ, ਕੇਵਲ ਆਪਣੇ ਆਪਣੇ ਸਵਾਰਥ ਦੀ ਖੇਡ ਹੀ ਹੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਪਾਤਸ਼ਾਹ ਕਹਿੰਦੇ ਕਿੱਥੇ ਤੂੰ ਆਪਣੀ ਸੁਰਤ ਨੂੰ ਉਲਝਾਇਆ ਹੋਇਆ? ਕਿਆ ਦਾਰਾ, ਕਿਆ ਘਰ ਵਾਲੀ, ਕਿਆ ਮੀਤ, ਸਭ ਆਪਣੇ ਆਪਣੇ ਸੁੱਖ ਨਾਲ ਹੀ ਲੱਗੇ ਹੋਏ ਨੇ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਇਹ ਸਾਰੇ ਸੁੱਖ ਦੇ ਸੰਗੀ ਨੇ। ਜਦੋਂ ਦੁੱਖ ਆ ਗਿਆ, ਜਦੋਂ ਸਰੀਰ ਚੋਂ ਪ੍ਰਾਣ ਨਿਕਲਦੇ ਆ, ਉਹ ਦੁੱਖ ਦਾ ਸਮਾਂ, ਉਦੋਂ ਕਿਸੇ ਨੇ ਸੰਗੀ ਨਹੀਂ ਬਣਨਾ, ਉਦੋਂ ਕਿਸੇ ਨੇ ਸਾਥੀ ਨਹੀਂ ਬਣਨਾ। ਪਾਤਸ਼ਾਹ ਕਹਿੰਦੇ ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ।
ਸਾਰੇ ਰਲ ਕੇ ਪੜ੍ਹੋ। ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਉਸ ਬਿਪਤਾ ਦੇ ਸਮੇਂ ਕੇਵਲ ਇੱਕ ਪਰਮੇਸ਼ਰ ਦੀ ਟੇਕ ਰਹਿ ਜਾਣੀ ਹੈ ਖਾਲਸਾ ਜੀ। ਤੇ ਜਿਨ੍ਹਾਂ ਦੀ ਟੇਕ ਅਸੀਂ ਬਣਾਈ ਬੈਠੇ ਆ, ਇਹ ਸਭ ਨਿਸ਼ਫਲ ਹਨ।
ਰਹਾਉ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ।
ਸਾਰੇ ਕਹਿੰਦੇ ਮੇਰਾ, ਆ ਵੀ ਮੇਰਾ, ਆ ਵੀ ਮੇਰਾ। ਇਸੇ ਹਿੱਤ 'ਚ ਸਾਰਿਆਂ ਦਾ ਚਿੱਤ ਬੰਨ੍ਹਿਆ। ਆ ਮੇਰਾ ਸੱਜਣ, ਮੇਰਾ ਮਿੱਤਰ, ਮੇਰਾ ਪਰਿਵਾਰ, ਮੇਰੀ ਸੰਪਦਾ, ਮੇਰੀ ਵਿਭੂਤੀ, ਮੇਰਾ ਘਰ, ਮੇਰੀ ਜ਼ਮੀਨ, ਮੇਰੇ ਮੇਰੇ ਵਿੱਚ ਹੀ ਉਲਝੇ ਹੋਏ। ਮੇਰੀ ਮੇਰੀ ਕੈਰੋ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲਾ ਥਾ, ਦੇਹੀ ਗਿਰਝ ਨਾ ਖਾਈ। ਉਹ ਵੀ ਕਹਿੰਦਾ ਸੀ ਮੇਰਾ, ਕਹਿੰਦਾ ਸੂਈ ਦੇ ਨੱਕੇ ਜਿੰਨੀ ਜ਼ਮੀਨ ਸੀ, ਦਿੱਤਾ ਵੰਡ ਉਹਨਾਂ ਨੂੰ ਪਾਂਡਵਾਂ ਨੂੰ। ਆ ਵੇਖੋ ਸਾਡਾ ਕੀ ਵਰਤਾਰਾ, ਕਿੱਥੇ ਖੜੇ ਆ ਅਸੀਂ, ਕਿੱਦਾਂ ਦੀ ਮਾਨਸਿਕਤਾ ਬਣ ਗਈ। ਭਾਈ ਭਾਈ ਨੂੰ ਵੱਢਣ ਨੂੰ ਤਿਆਰ ਹੋ ਜਾਂਦਾ, ਵੱਢ ਵੀ ਦਿੰਦਾ। ਕਾਹਦੇ ਪਿੱਛੇ? ਆ ਮੇਰਾ, ਇਹ ਮੇਰਾ, ਇਸੇ ਉਲਝੇ ਨੇ। ਇਸ ਧਰਤੀ ਤੇ ਮੇਰਾ ਮੇਰਾ ਕਹਿਣ ਵਾਲੇ ਕਿੰਨੇ ਕਹਿ ਕਹਿ ਕੇ ਗੁਜ਼ਰ ਗਏ, ਚਲੇ ਗਏ, ਕਰੋੜਾਂ। ਜਿੱਥੇ ਅਸੀਂ ਬੈਠੇ ਹਾਂ, ਖਬਰੇ ਕਿੰਨੇ ਕੁ ਬਹਿ ਬਹਿ ਕੇ ਚਲੇ ਗਏ। ਪਾਤਸ਼ਾਹ ਕਹਿੰਦੇ, ਸਭ ਕਹਿੰਦੇ ਮੇਰਾ, ਉਹਦੇ ਵਿੱਚ ਹੀ ਚਿੱਤ ਸਾਰਿਆਂ ਦਾ ਬੰਨ੍ਹਿਆ ਹੋਇਆ। ਹਾਂਜੀ।
ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ।
ਜਿਨ੍ਹਾਂ ਨੂੰ ਮੇਰੇ ਮੇਰੇ ਕਰਦਿਆਂ ਸਾਰੀ ਜ਼ਿੰਦਗੀ ਪੁਚਕਾਰਦਾ ਪੁਚਕਾਰਦਾ ਮਰ ਜਾਂਦਾ, ਅੰਤ ਵੇਲੇ ਕਹਿੰਦੇ ਉਹਨਾਂ ਚੋਂ ਕੋਈ ਵੀ ਸੰਗੀ ਨਹੀਂ ਹੁੰਦਾ। ਕਹਿੰਦੇ ਵੇਖੋ ਕੈਸੀ ਅਚਰਜ ਰੀਤ ਹੈ। ਜਿਹਨਾਂ ਨੂੰ ਮੇਰੇ ਮੇਰੇ ਕਰਦਾ, ਇੱਕ ਅੱਖ ਦੇ ਖੋਲ 'ਚ ਸਾਰੇ ਬੇਗਾਨੇ ਹੋ ਜਾਂਦੇ। ਜਦੋਂ ਤੱਕ ਸਰੀਰ 'ਚ ਸਾਹ ਚੱਲਦੇ ਉਦੋਂ ਤੱਕ ਮੇਰੇ, ਜਦੋਂ ਸਾਹ ਰੁਕ ਗਏ, ਸ਼ਮਸ਼ਾਨ ਭੂਮੀ ਤੱਕ ਲਿਜਾਇਆ, ਉੱਥੇ ਤੀਲਾ ਜਿਹਾ ਤੋੜ ਦਿੰਦੇ ਹੁੰਦੇ ਕਈ ਬਜ਼ੁਰਗ ਜੇ ਜਾਂਦੇ, ਏਦਾਂ ਤੀਲਾ ਕਹਿੰਦੇ ਲੈ ਵੀ ਸੱਜਣਾ ਇੱਥੇ ਤਾਂ ਹੀ ਸੀ।
ਉਹ ਕਹਿੰਦੇ ਇਹ ਕਿਹੋ ਜਿਹੀ ਅਚਰਜ ਰੀਤ ਹੈ, ਜਿਨ੍ਹਾਂ ਪਿੱਛੇ ਕਹਿੰਦਾ ਜੀ ਯਾਰਾਂ ਦੋਸਤਾਂ ਵਿੱਚ ਟਾਈਮ ਨਹੀਂ ਲੱਗਦਾ ਰੱਬ ਰੱਬ ਕਰਨ ਦਾ, ਉਹਨਾਂ 'ਚ ਫਿਰਨ ਦਾ ਟਾਈਮ ਹੀ ਨਹੀਂ ਹੁੰਦਾ ਜੀ। ਜਿਹਦੇ ਲਈ ਟਾਈਮ ਨਹੀਂ ਹੁੰਦਾ, ਹੁਣ ਉਹਨੇ ਨਾਲ ਲੱਭਣਾ ਸੀ, ਉਹਦਾ ਭਜਨ ਕੀਤਾ ਹੀ ਨਹੀਂਗਾ, ਉਹ ਧਨ ਵਿਹਾਜਿਆ ਹੀ ਨਹੀਂ, ਕੱਚ ਪੇਚੀ ਇਕੱਠਾ ਕੀਤਾ, ਉਹ ਇੱਥੇ ਹੀ ਰਹਿ ਗਿਆ। ਕਹਿੰਦੇ ਵੇਖੋ ਇਹ ਕਿਹੋ ਜਿਹੀ ਅਚਰਜ ਰੀਤ ਹੈ।
ਮਨ ਮੂਰਖ ਅਜੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ।
ਕਹਿੰਦੇ ਮੂਰਖ ਮਨ ਇਹੋ ਜਿਹਾ ਵੀ ਅਜੇ ਵੀ ਨਹੀਂ ਸਮਝਦਾ, ਇਹਨੂੰ ਸਿੱਖਿਆ ਨਿਤ ਦੇ ਦੇ ਕੇ ਹਾਰ ਗਏ, ਵੀ ਬੰਦਾ ਬਣ ਜਾ, ਬਥੇਰਾ ਇਹਨੂੰ ਸਮਝਾਈਦਾ, ਇਹ ਹਾਲੇ ਵੀ ਨਹੀਂ ਸਮਝਦਾ। ਮਨ ਦਾ ਸੁਭਾਅ ਹੈ ਕਿ ਟੇਢਾ ਹੀ ਚੱਲਣਾ। ਉਹ ਜਿਵੇਂ ਕਹਾਵਤ ਹੈ, ਕਹਿੰਦੇ ਛੱਡੋ ਕਿੱਧਰ ਤੇ ਜਾਂਦਾ ਕਿੱਧਰ। ਕੱਟੇ ਬਾਰੇ ਕਹਾਵਤ ਹੈ ਨਾ ਕੱਟੜੇ ਵਾਸਤੇ ਵੀ ਜਦ ਛੱਡੋ ਕਿੱਧਰ ਜਾਂਦਾ ਕਿੱਧਰ ਹੈ। ਉਹ ਹਾਲਾਤ ਇਸ ਮਨ ਦੇ ਹੈ ਵੀ ਇਹ ਜਿੱਧਰ ਇਹਨੂੰ ਜਾਣਾ ਚਾਹੀਦਾ ਉਧਰ ਨਹੀਂ ਜਾਂਦਾ, ਬਾਰ-ਬਾਰ ਉਲਟੇ ਪਾਸੇ ਨੂੰ ਜਾਂਦਾ, ਟੇਢਾ ਹੀ ਜਾਂਦਾ। ਇਹਦਾ ਸੁਭਾਅ ਇਦਾਂ ਮੱਛੀ ਵਾਂਗੂ ਚੰਚਲ। ਕਹਿੰਦੇ ਇਹਨੂੰ ਸਿੱਖਿਆ ਦੇ ਦੇ ਕੇ ਹਾਰ ਗਏ, ਪਰ ਇਹ ਮੂਰਖ ਮਨ ਸਮਝਦਾ ਨਹੀਂ।
ਨਾਨਕ ਭਵਜਲ ਪਾਰ ਪਰੈ।
ਕੋਈ ਰਸਤਾ ਹੈ ਬਚਣ ਦਾ ਕਿ ਨਹੀਂ? ਹੁਣ ਸਵਾਲ ਹੈ ਵੀ ਜੇ ਮਨ ਨਹੀਂ ਸਮਝਦਾ, ਕੋਈ ਬਚਾਅ ਦਾ ਰਾਹ ਹੋਵੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹੈ, ਇਸ ਭਵਜਲ ਤੋਂ, ਇਸ ਸੰਸਾਰ ਤੋਂ ਤਰਨ ਦਾ ਇੱਕੋ ਇੱਕ ਤਰੀਕਾ ਹੈ।
ਜੋ ਗਾਵੈ ਪ੍ਰਭ ਕੇ ਗੀਤ।
ਉਹ ਇਸ ਭਵਜਲ ਤੋਂ ਪਾਰ ਉਤਰ ਜਾਂਦਾ ਜਿਹੜਾ ਰੱਬ ਦੇ ਗੀਤ ਗਾਉਂਦਾ। ਗੀਤ ਮਤਲਬ ਗੁਰਬਾਣੀ ਪੜ੍ਹਦਾ, ਗੁਰਬਾਣੀ ਗਾਉਂਦਾ, ਗੁਰਬਾਣੀ ਸੁਣਦਾ, ਉਹ ਇਸ ਭਵਜਲ ਤੋਂ, ਇਸ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਂਦਾ। ਨਹੀਂ ਤਾਂ ਇਸ ਭਵ ਸਾਗਰ ਤੋਂ, ਸੰਸਾਰ ਤੋਂ ਤਰਨ ਨੂੰ ਕੋਈ ਤਰੀਕਾ ਨਹੀਂਗਾ। ਇੱਕੋ ਇੱਕ ਰਸਤਾ ਹੈ, ਉਹ ਅਕਾਲ ਪੁਰਖ ਪਰਮੇਸ਼ਰ ਦੇ ਗੀਤ ਗਾਉਣ ਦਾ। ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਗੁਰਬਾਣੀ ਵਿਚਾਰੋ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਜਿਸ ਪਾਵਨ ਸਥਾਨ ਤੇ ਤੁਸੀਂ ਸੇਵਾ ਭੇਜਣ ਲਈ ਆਏ ਹੋ, ਉਸੇ ਪਵਿੱਤਰ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ ਬਾਜਾਂ ਵਾਲੇ ਕਲਗੀਧਰ ਸਤਿਗੁਰੂ ਜੀ ਨੇ ਸਾਨੂੰ ਬਾਣੀ ਗੁਰੂ ਦੇ ਲੜ ਲਾਇਆ। ਹੁਕਮ ਕੀਤਾ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਹਾੜੇ ਦੇ ਸੰਬੰਧ ਆਪਣੇ ਨਗਰਾਂ 'ਚ ਮਹੀਨਾਵਾਰੀ ਸਮਾਗਮ ਕਰੋ। ਜ਼ਰੂਰੀ ਨਹੀਂ ਵੀ ਬਾਹਰੋਂ ਸੱਦਣਾ ਕਿਸੇ ਨੂੰ, ਪਿੰਡ ਦੀ ਸੰਗਤ ਇਕੱਠੀ ਹੋਵੇ ਸ਼ਾਮ ਦੇ ਸਮੇਂ ਨੌਵੇਂ ਪਾਤਸ਼ਾਹ ਦੀ ਬਾਣੀ, ਉਹਦਾ ਪਾਠ ਅਸੀਂ ਪਟਿਆਲੇ ਸ਼ੁਰੂ ਕੀਤੀ ਹੋਈ ਹੈ ਮਰਿਆਦਾ, ਮਹੀਨਾਵਾਰੀ ਸਮਾਗਮ ਕਰ ਰਹੇ ਹਾਂ ਸ਼ਹਿਰ ਦੇ ਵੱਖੋ ਵੱਖਰੇ ਗੁਰੂ ਘਰਾਂ 'ਚ। ਪਹਿਲਾਂ ਨੌਵੇਂ ਮਹੱਲੇ ਦੇ ਸ਼ਲੋਕ ਸੰਗਤ ਪੜ੍ਹਦੀ, ਜਿਵੇਂ ਪਾਠੀ ਸਿੰਘ ਪੜ੍ਹਦੇ ਆ ਨਾ, ਬੜਾ ਰਸ ਬਣਦਾ। ਫਿਰ ਨੌਵੇਂ ਪਾਤਸ਼ਾਹ ਦੀ ਬਾਣੀ ਦਾ ਕੀਰਤਨ ਹੁੰਦਾ, ਫਿਰ ਕਥਾ ਹੁੰਦੀ ਨੌਵੇਂ ਪਾਤਸ਼ਾਹ ਦੀ ਬਾਣੀ ਦੀ, ਤੇ ਆਪਾਂ ਸਤਿਗੁਰਾਂ ਦੀਆਂ ਖੁਸ਼ੀਆਂ ਲੈਣੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਗੱਜ ਵੱਜ ਕੇ ਮਨਾਓ। ਇਹ ਬੇਨਤੀ ਸਾਰੀ ਸੰਗਤ ਨੇ ਪ੍ਰਵਾਨ ਕਰਨੀ। ਧੰਨਵਾਦ। ਕੋਟਾਨ ਕੋਟ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਾਰੀਆਂ ਸੰਗਤਾਂ ਦਾ। ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਗਤ ਦੇ ਦਰਸ਼ਨ ਕਰ ਰਹੇ ਨੇ। ਮਹਾਂਪੁਰਖਾਂ ਦਾ ਧੰਨਵਾਦ ਜੋ ਬਹੁਤ ਸਨੇਹ ਦਿੰਦੇ ਹਨ। ਜਦੋਂ ਵੀ ਤਖਤ ਸਾਹਿਬ ਜਾਈਏ, ਮਹਾਂਪੁਰਖਾਂ ਦੇ ਦਰਸ਼ਨ ਕਰੀਏ, ਸਭ ਤੋਂ ਪਹਿਲਾਂ ਗਿਆਨੀ ਜੀ ਆਸਣ ਦਾ ਪ੍ਰਬੰਧ ਹੋ ਗਿਆ, ਉਸੇ ਵੇਲੇ ਪਹਿਲਾਂ ਹੀ ਬੜਾ ਖਿਆਲ, ਬੱਚਿਆਂ ਵਾਂਗੂ ਪ੍ਰੇਮ ਕਰਦੇ ਆ। ਬਹੁਤ ਲੰਮੇ ਸਮੇਂ ਤੋਂ ਮਹਾਂਪੁਰਖਾਂ ਦੇ ਦਰਸ਼ਨ ਉੱਥੇ ਦਰਸ਼ਨ ਵਾਸਤੇ ਜਾਂਦੇ ਆ। ਇੱਥੇ ਵੀ ਹੁਣ ਦਰਸ਼ਨ ਦਿਦਾਰੇ ਹੁੰਦੇ ਹਨ। ਸਾਰੇ ਮਹਾਂਪੁਰਖਾਂ ਦਾ, ਢੋਗਲ ਨਗਰ ਦੀਆਂ ਸੰਗਤਾਂ ਦਾ, ਗੁਰਮੁਖ ਪਿਆਰਿਆਂ ਦਾ, ਬਹੁਤ ਹੀ ਗੁਰਮੁਖ ਰੂਹ ਹਨ, ਇਹਨਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਲਾਗ ਤੇ ਦੀਵਾਨ ਰਹੈ, ਗਾਵ ਤੇ ਸੁਜਾਨ ਰਹੈ, ਝੂਲ ਤੇ ਨਿਸ਼ਾਨ ਰਹੈ, ਪੰਥ ਮਹਾਰਾਜ ਕੇ। ਗੱਜ ਵੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ, ਬੜੇ ਦੁੱਖ ਨਾਲ ਦੱਸਣਾ ਪੈਂਦਾ ਸੰਗਤ ਨੂੰ। ਅੱਜ ਤੋਂ 4-5 ਮਹੀਨੇ ਪਹਿਲਾਂ ਇੱਕ ਬੜਾ ਸਾਡਾ ਪਿਆਰਾ ਸੱਜਣ, ਸੇਵਾਦਾਰ ਗੁਰੂ ਕੇ ਲੰਗਰ ਦਾ, ਗੁਰੂ ਘਰ ਦਾ, ਉਹ ਪ੍ਰਮਾਤਮਾ ਦੇ ਚਰਨਾਂ ਜਾ ਵਾਜਾ, ਰੱਬ ਨੂੰ ਪਿਆਰਾ ਹੋ ਗਿਆ, ਇਹ ਕਹਿ ਲਈਏ। ਕਈਆਂ ਨੂੰ ਨਹੀਂ ਪਤਾ, ਉਹਦਾ ਨਾਮ ਸੀ ਭਾਈ ਲਾਲੀ ਸੇਵਾਦਾਰ। ਨਾਮ ਗੁਰਮੀਤ ਸਿੰਘ ਸੀ, ਪਿਆਰ ਨਾਲ ਲਾਲੀ ਲਾਲੀ ਕਹਿੰਦੇ ਸੀ। ਉਹਦੀ ਯਾਦ ਵਿੱਚ 2 ਮਿੰਟ ਆਪਾਂ ਸਿਮਰਨ ਕਰਨਾ ਹੈ, ਉਹਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੀ ਹੋ ਸੰਗਤ ਵੱਲੋਂ। ਦਾਸ ਪਹਿਲਾਂ ਬੋਲੂ 2 ਮਿੰਟ, ਤੁਸੀਂ ਪਹਿਲਾਂ ਬਾਅਦ ਚ ਬੋਲਣਾ ਹੈ। ਸਿਰਫ 2 ਮਿੰਟ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ ਜੋ ਤੁਸੀਂ ਰਸਦ ਭੇਜੀ ਹੈ, ਲਗਭਗ ਇਹ ਹੋ ਗਏ 85 ਟਰੱਕ। ਢਿੱਲੋਂ ਸੈਂਟਰ ਤੋਂ ਭਰੇ 37 ਟਰੱਕ, 10,740 ਕੁਇੰਟਲ। ਪਿੰਡ ਡਿੱਖਾ ਜ਼ਿਲ੍ਹਾ ਬਠਿੰਡਾ ਤੋਂ 13 ਟਰੱਕ, 4100 ਕੁਇੰਟਲ। ਖੁਖਰਾਣਾ ਜ਼ਿਲ੍ਹਾ ਮੋਗਾ 7 ਟਰੱਕ, 2150 ਕੁਇੰਟਲ। ਤੇ ਉਸ ਤੋਂ ਬਾਅਦ ਭਾਈ ਭਗਤੇ ਚਾਰ ਘੋੜੇ, ਜਿਹੜੇ 400-400 ਕੁਇੰਟਲ ਵਾਲੇ, 1610 ਕੁਇੰਟਲ। ਉਸ ਤੋਂ ਬਿਨਾਂ ਲਹਿਰਾ ਮੁਹੱਬਤ ਚਾਰ ਟਰੱਕ, 1220 ਕੁਇੰਟਲ। ਰੋੜਾ ਬੱਤਾ ਨੇੜੇ ਖਰੜ ਬੈਠੇ ਨੇ ਮਨਪ੍ਰੀਤ ਸਿੰਘ ਜੀ, ਚਾਰ ਟਰੱਕ, 1237 ਕੁਇੰਟਲ। ਇਹ ਤਾਂ ਹੋ ਗਈ ਰਸਦ। ਇਹ ਤੋਂ ਬਿਨਾਂ ਕੱਲ੍ਹ ਨੂੰ ਮਹਾਂਪੁਰਸ਼ਾਂ ਨੇ ਜਾਣਾ ਹੈ ਨੰਗਲ ਕਲਾਂ ਟਰੱਕ ਤੋਰਨ, ਜਿੱਥੇ 11-12 ਗੱਡੀਆਂ ਟਰੱਕ ਭਰੇ ਖੜੇ ਨੇ ਤੇ ਤਕਰੀਬਨ 3200 ਤੋਂ ਉੱਪਰ, 3200 ਕੁਇੰਟਲ ਤੋਂ ਉੱਪਰ ਸੇਵਾ ਹੈ। ਸੋ ਇਹ ਸੇਵਾ ਪਿਛਲੇ ਸਾਲ ਸੀਗੀ 24,660 ਕੁਇੰਟਲ। ਇਹ ਤੁਸੀਂ ਐਤਕੀ ਵਧਾ ਦਿੱਤੀ। ਮਹਾਰਾਜ ਗੁਰੂ ਨੇ ਕਿਰਪਾ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਨੇ, ਮਹਾਂਪੁਰਸ਼ਾਂ ਨੇ। ਤੁਸੀਂ ਐਤਕੀ 27,000 ਕੁਇੰਟਲ ਤੋਂ ਉੱਪਰ ਕਰਤੀ। ਬੋਲੇ ਸੋ ਨਿਹਾਲ। ਇਹ ਸੇਵਾ ਗੁਰੂ ਕਰਾਉਂਦਾ ਹੈ ਬਾਬਾ ਜੀ, ਆਹ ਗੁਰੂ ਕੀ ਸੰਗਤ ਕਰਦੀ ਹੈ। ਸਾਡੀ ਤਾਂ ਪ੍ਰਸ਼ਾਦਾ ਛਕਣ ਵਾਲੀ ਪਾਰਟੀ ਹੈ, ਕਦੇ ਕਿਸੇ ਦੇ, ਕਦੇ ਕਿਸੇ ਦੇ ਕੋਈ ਇੰਨਾ ਸਤਿਕਾਰ ਸੰਗਤ ਬਾਬਾ ਜੀ ਦਿੰਦੀ ਹੈ, ਦੱਸ ਨਹੀਂ ਸਕਦੇ, ਅੱਖਾਂ ਵਿੱਚ ਪਾਣੀ ਆ ਜਾਂਦਾ ਹੈ।
ਇੱਕ ਇੱਕ ਦਿਨ 25-25 ਬੰਦੇ ਹੁੰਦੇ ਹਾਂ ਅਸੀਂ, ਜਦੋਂ ਟਰੱਕ ਭਰਦੇ ਹਾਂ ਪਿੰਡਾਂ ਚੋਂ। ਤਿੰਨ ਤਿੰਨ ਵਾਰ ਪ੍ਰਸ਼ਾਦਾ ਛਕਣਾ ਪਿਆ, ਤਿੰਨ ਤਿੰਨ ਘਰਾਂ 'ਚ ਇੱਕ ਦਿਨ 'ਚ। 2 ਘੰਟੇ ਬਾਅਦ, 2 ਘੰਟੇ ਬਾਅਦ, 2 ਘੰਟੇ ਬਾਅਦ। ਧੰਨਵਾਦ ਤੁਹਾਡਾ, ਜਿੰਨਾ ਵੀ ਧੰਨਵਾਦ ਕਰੀ ਜਾਵੇ ਥੋੜ੍ਹਾ ਹੈ। ਧੰਨ ਹੈ ਗੁਰੂ ਦੀ ਸੰਗਤ, ਧੰਨ ਮੇਰਾ ਗੁਰੂ, ਧੰਨ ਇਹ ਮਹਾਂਪੁਰਸ਼ ਜਿਹੜਾ ਸੇਵਾ ਲੈ ਰਹੇ ਨੇ। ਇੱਕ ਅੱਜ ਖੁਸ਼ੀ ਦੀ ਗੱਲ ਹੈ, ਅਸੀਂ ਇਹ ਪਿੰਡਾਂ 'ਚ, ਪੰਜਾਬ ਦੇ ਵਿੱਚ ਪਹਿਰਾ, ਸਾਡਾ ਰਾਜਸਥਾਨ 'ਚ ਵੀ ਪਹਿਰਾ ਗੁਰੂ ਦੀ ਕਿਰਪਾ ਨਾਲ। ਤੇ ਅਸੀਂ ਪਿੰਡਾਂ 'ਚ ਜਾਂਦੇ ਹਾਂ, ਮੈਨੂੰ ਕਈ ਬੰਦੇ ਪੁੱਛਦੇ ਨੇ, ਯਾਰ ਫਿਰੋਜ਼ਪੁਰ ਤੱਕ ਬਾਬਾ ਘਿਓ ਕਿਹੜਾ ਭੇਜਦਾ ਹੈ ਇੰਨਾ, 20-20, 25-25 ਟਰਾਲੇ? ਉਹ ਅੱਜ ਗੁਰੂ ਨੇ ਕਿਰਪਾ ਕੀਤੀ ਹੈ, ਆਪਣੇ ਵਿੱਚ ਹੀ ਬਿਰਾਜਮਾਨ ਨੇ। ਨਹੀਂ, ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ, ਫਤਿਹ ਬੁਲਾਉਣਗੇ। ਪਿਛਲੇ 10 ਫਰਵਰੀ ਨੂੰ ਦਾਸ ਨਾਲ ਗਿਆ ਸੀ, 24 ਘੋੜੇ ਘਿਓ ਦੇ, ਨਾਲ 24 ਕਾਰਾਂ, ਮੈਂ ਨਾਲ ਜਾ ਕੇ ਛੁਡਾ ਕੇ ਆਇਆ। 22,000 ਟੀਨ ਦੇਸੀ ਘਿਓ ਦਾ ਸੀ, ਜਿਹਦੀ ਕੀਮਤ 20 ਕਰੋੜ ਤੋਂ ਉੱਤੇ ਬਣਦੀ ਹੈ ਲਗਭਗ। ਬੋਲੇ ਸੋ ਨਿਹਾਲ। ਸੱਚ ਹੈ, ਗਲਤੀ ਹੋ ਗਈ, ਮਾਫ। ਮਹਾਂਪੁਰਸ਼ ਕਹਿੰਦੇ ਰਕਮ ਨਹੀਂ ਦੱਸੀ ਜ਼ਰੂਰੀ। ਸੱਚ ਬਾਬਾ ਜੀ, ਅਣਜਾਣ ਬੱਚਿਆਂ ਤੁਹਾਡੇ ਮਾਫ ਕਰ ਦੇਣਾ। ਤੇ ਇਹ ਸਾਰੇ ਪੰਜਾਬ ਚੋਂ, ਹਿੰਦੁਸਤਾਨ ਚੋਂ, ਬਾਹਰੋਂ ਵੀ, ਜਿਵੇਂ ਆਪਾਂ ਕਣਕ ਝੋਨਾ ਦੀ ਸੇਵਾ ਕਰਦੇ ਹਾਂ, ਤੁਸੀਂ ਦਿੰਦੇ ਹੋ, ਇਹਨਾਂ ਕੋਲੇ ਇਹੋ ਜਿਹੇ ਸੇਵਾਦਾਰ ਨੇ ਕੋਈ 10-10, 5-5, 20-20 ਲੱਖ ਰੁਪਏ ਦੇਣ ਵਾਲੇ, ਤਾਂ ਇੰਨੀ ਮਾਇਆ ਇਕੱਠੀ ਹੋ ਕੇ ਇੰਨਾ ਘਿਓ ਇਕੱਠਾ ਜਾਂਦਾ ਹੈ। ਉੱਥੇ ਸਾਰਾ ਪ੍ਰਸ਼ਾਦਾ ਦੇਸੀ ਘਿਓ 'ਚ ਬਣਦਾ ਹੈ, ਸਾਰਾ ਲੰਗਰ ਸਾਰਾ ਸਾਲ। ਜਦ ਤੋਂ ਨਵਾਂ ਘਿਓ ਵਗ ਜਾਂਦਾ, 8-10 ਹਜ਼ਾਰ ਟੀਨ ਪਿਆ ਹੁੰਦਾ। ਸੋ ਵੱਡੀ ਕਿਰਪਾ ਇਹਨਾਂ ਤੇ, ਔਰ ਇਹਨਾਂ ਦਾ ਸਿਮਰਨ ਵੀ ਬਹੁਤ ਹੈ। ਜੇ 3-4 ਮਹੀਨੇ ਲਗਾਤਾਰ ਰਾਤ ਨੂੰ 12 ਵਜੇ ਸਿਆਲ 'ਚ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਉੱਥੇ ਸੇਵਾ ਕਰਨ ਜਾਂਦੇ ਆ ਹਰਿਮੰਦਰ ਸਾਹਿਬ, ਤੇ ਸਵੇਰੇ 10 ਵਜੇ ਆਪ ਵਾਪਸ ਆਉਂਦੇ ਆ। ਬਹੁਤ ਵੱਡੀ ਸੇਵਾ ਹੈ ਗੁਰੂ ਰਾਮਦਾਸ ਸਾਹਿਬ ਦੇ ਘਰ ਦੀ ਇਹਨਾਂ ਕੋਲ। ਸੋ ਇਹਨਾਂ ਨੂੰ ਬਹੁਤ ਬਹੁਤ ਇਸ ਸੇਵਾ ਦੀ ਵਧਾਈ। ਗਾਹਾਂ ਨੂੰ ਹੋਰ ਸੇਵਾ ਵੱਧ ਕਰਨ, ਕਰਦੇ ਵੀ ਨੇ, ਕਰਾਉਂਦੇ ਵੀ ਨੇ ਮੇਰੇ ਵਰਗਿਆਂ ਤੋਂ। ਤੇ ਮੈਂ 10 ਮਿੰਟ ਲੈਣੇ ਲੈਣੇ ਨੇ, ਹੱਥ ਬੰਨ੍ਹ ਕੇ ਬੇਨਤੀ ਹੈ, ਉਸ ਤੋਂ ਬਾਅਦ ਮਹਾਂਪੁਰਸ਼ਾਂ ਦਾ ਟਾਈਮ ਹੈ। ਅੱਜ ਅਕਾਲ ਪੁਰਖ ਨੇ ਕਿੰਨੀ ਕਿਰਪਾ ਕੀਤੀ ਹੈ, ਗੁਰੂ ਸਾਹਿਬ ਨੇ, ਪਰਵਰਦਗਾਰ ਨੇ, ਗੁਰੂ ਗ੍ਰੰਥ ਸਾਹਿਬ ਨੇ। ਜ਼ਿਆਦਾ ਗਰਮੀ ਨਹੀਂ ਹੈਗੀ, ਨਹੀਂ ਤਾਂ ਮੁੜ ਕੇ ਬੈਠੇ ਦੇ ਕੋਈ ਇਹਦਾ ਪੱਖੇ ਪੁੱਖੇ ਕੁਛ ਨਹੀਂ ਕਰਦੇ। ਅੱਜ ਪਾਤਸ਼ਾਹ ਨੇ ਉਹ ਰਹਿਮ ਕੀਤਾ, ਸੰਗਤ ਤੇ ਤਰਸ ਕੀਤਾ ਪਾਤਸ਼ਾਹ ਨੇ।
ਆਹ ਟੈਂਟ ਵਾਲਾ ਸੇਵਾਦਾਰ ਗੁਰਮੀਤ ਸਿੰਘ ਲੌਂਗੋਵਾਲ ਤੋਂ, ਕਈ ਸਾਲਾਂ ਤੋਂ ਇਹਦੀ ਫਰੀ ਸੇਵਾ ਵੀ ਟੈਂਟ ਦੀ। ਅੱਜ ਜਿੰਨੇ ਤੁਸੀਂ ਪੱਖੇ, ਟੈਂਟ ਸਾਰਾ ਕੁਝ ਦੇਖਦੇ ਹੋ, ਕਦੇ ਕੋਈ ਪੈਸਾ ਨਹੀਂ ਇਹਨੇ ਲਿਆ। ਐਡਾ ਸੇਵਾਦਾਰ ਹੈ, ਗੁਰੂ ਚੜ੍ਹਦੀ ਕਲਾ 'ਚ ਰੱਖੇ। ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਮੈਂ ਤੋਂ ਇੱਕ ਦੋ ਵਾਰ ਇਹਨੂੰ ਕਮਰੇ ਵੀ ਨਹੀਂ ਦਿੱਤੇ ਗਏ ਉੱਥੇ, ਤੇ ਇਹਨੇ ਨਹੀਂ ਜਮਾ ਮੱਥੇ ਵੱਟ ਪਾਇਆ। ਇਹ ਉਦਾਂ ਹੀ ਪਾਤਸ਼ਾਹ ਚਰਨਾਂ 'ਚ ਪੈ ਕੇ ਮੁੜਿਆ, ਭੀੜ ਸੀ, ਨਹੀਂ ਦਿੱਤੇ ਗਏ, ਮੈਂ ਵੀ ਮਜਬੂਰੀ ਹੈ। ਤੇ ਇਹਨੇ ਨਾ ਸੇਵਾ 'ਚ ਫਰਕ ਪਾਇਆ ਕਲਯੁਗ ਦੀ ਤੇ ਨਾ ਇਸ ਸੇਵਾ ਦੇ ਵਿੱਚ ਪਾਇਆ। ਕਹਿੰਦਾ ਉਹਦਾ ਉੱਥੇ ਵੀ ਵਧੀਆ ਹੋ ਗਿਆ ਮੈਨੂੰ, ਕਹਿੰਦਾ ਗੁਰੂ ਨੇ ਹੋਰ ਸੇਵਾ ਲੈ ਲਈ, ਪਾਤਸ਼ਾਹ ਦੇ ਚਰਨਾਂ 'ਚ ਪਏ ਰਹੇ ਆ। ਤੇ ਉੱਥੇ ਕਹਿੰਦਾ ਏਸੀਆਂ 'ਚ ਕਈ ਵਾਰੀ ਜਾਗ ਨਹੀਂ ਖੁੱਲਦੀ। ਮਹਾਰਾਜ ਧੰਨਵਾਦ ਤੋਂ, ਤੇਰਾ ਜਿਗਰਾ ਬਹੁਤ ਵੱਡਾ ਭਾਈ। ਤੇ ਮੇਰੀ ਸੰਗਤ ਨੂੰ ਬੇਨਤੀ ਹੈ, ਐਤਕੀ ਬੜਾ ਕੁਝ ਸੰਗਤ ਤੋਂ ਸੁਣਨ ਨੂੰ ਮਿਲਿਆ ਸਾਨੂੰ, ਤਾਂ ਸੇਵਾ ਨੂੰ ਗਿਆ ਵੀ ਕਮਰੇ ਨਹੀਂ ਯਾਰ ਮਿਲੇ ਉੱਥੇ, ਕਮਰੇ ਨਹੀਂ ਮਿਲੇ ਸਰਪੰਚ ਸਾਹਿਬ, ਕਮਰੇ ਨਹੀਂ ਮਿਲੇ। ਮੈਂ ਕਿਹਾ ਨਹੀਂ ਮਿਲੇ ਭਾਈ, ਜੇ ਸਾਡੇ 10 ਬੰਦਿਆਂ ਦਾ ਪ੍ਰਬੰਧ ਹੈ, 50 ਜਣ ਅਸੀਂ ਕੀ ਕਰਾਂਗੇ? ਚਾਰ ਵੱਡੇ ਇਕੱਠ ਨੇ ਗੁਰਮੁਖੋ, ਦੁਸ਼ਹਿਰਾ, ਹੋਲਾ ਮਹੱਲਾ, ਨਵਾਂ ਸਾਲ ਦੇ ਮਹਾਂਪੁਰਸ਼ਾਂ ਦੀ ਬਰਸੀ 4 ਅਗਸਤ। ਉਦੋਂ ਜੇ ਕਮਰੇ ਇੱਕ ਰਾਤ ਨਾ ਮਿਲਣ ਤਾਂ ਦੂਏ ਦਿਨ ਸਵੇਰੇ ਲਾਜ਼ਮੀ ਮਿਲਣਗੇ। ਉਸ ਰਾਤ ਦਾ ਸਾਨੂੰ ਤੁਹਾਤੋਂ ਮਾਫੀ ਮੰਗਦੇ ਹਾਂ, ਕਿਰਪਾ ਕਰ ਦਿਆ ਕਰੋ, ਸਾਨੂੰ ਬਖਸ਼ ਦਿਆ ਕਰੋ। ਇੱਕ ਰਾਤ ਜਿਵੇਂ ਵੀ ਮਿਲੇ ਕੱਟ ਲਿਆ ਕਰੋ, ਦੂਏ ਦਿਨ ਸਵੇਰੇ 9 ਵਜੇ ਜ਼ਰੂਰ ਮਿਲਣਗੇ। ਬਾਕੀ ਸਾਰਾ ਸਾਲ ਜਾਓ, ਕੋਈ ਪ੍ਰੋਬਲਮ ਨਹੀਂ। ਮਹਾਂਪੁਰਸ਼ਾਂ ਨੇ ਐਡੇ ਐਡੇ ਤੁਹਾਡੇ ਵਾਸਤੇ ਪ੍ਰਬੰਧ ਕਰਤੇ। ਤੇ ਉਸ ਤੋਂ ਉਪਰੰਤ ਬ੍ਰਿਜਸਟੋਨ ਸੈਂਟਰ ਆਈਲੈਟਸ ਅਮਰਗੜ੍ਹ ਵਾਲੇ, ਉਹ ਜਿੰਨੇ ਸਾਡੇ ਇਸ਼ਤਿਹਾਰਾਂ ਦਾ ਖਰਚਾ ਹੁੰਦਾ ਉਹ ਦਿੰਦੇ ਆ ਭਾਈ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਤੇ ਦੋ ਪਿੰਡਾਂ ਦੀ ਸੇਵਾ ਨੇ, ਉਧਰ ਇੱਕ ਖਖਰਾਣਾ ਪਿੰਡ ਦੀ 25 ਬੰਦਿਆਂ ਦੀ ਟੀਮ ਹੈ, ਇੱਕ ਡਿੱਖਾਂ ਦੀ। ਜਿੰਨੇ ਟਰਾਲੇ ਬਾਹਰੋਂ ਭਰੇ ਨੇ, ਸੇਵਾ ਇਕੱਠੀ ਕਰੀ ਹੈ, ਇਹਨਾਂ ਦੋਵੇਂ ਪਿੰਡਾਂ ਦੇ ਬੱਚੇ ਨੌਜਵਾਨਾਂ ਨੇ ਕੀਤੀ ਹੈ। ਇੱਕ ਪੈਸਾ ਨਾ ਭਰਨ ਨੂੰ ਲਾਇਆ, ਨਾ ਸੇਵਾ ਇਕੱਠੀ ਕਰਨ ਨੂੰ ਲਾਇਆ। ਬਹੁਤ ਵੱਡਾ। ਸਾਡੇ ਇਲਾਕੇ ਦੇ ਵਿੱਚ ਭੱਟੀਆਂ ਕਲਾਂ ਤੋਂ ਸਾਡੇ ਨਾਲ ਹਫ਼ਤਾ ਕੁ ਲਵਾਇਆ ਚੱਕਣ ਦਾ। ਤੇ ਇੱਕ ਗਾਜੀਪੁਰ ਪਿੰਡ ਹੈ, ਉਹ ਲਾਡੀ ਆਇਆ ਹੈ, ਉਹਨੂੰ ਇੱਥੋਂ ਬੁਲਾਵਾਂਗੇ, ਉਹਨਾਂ ਦਾ ਜਿਹੜੇ ਨੌਜਵਾਨ ਨੇ ਉਹਨਾਂ ਦਾ ਜਥੇਦਾਰ, ਉਹਨੇ ਵੀ ਬੜੀ ਸੇਵਾ ਸਾਡੇ ਨਾਲ ਇਲਾਕੇ 'ਚ ਇਕੱਠੀ ਕਰਵਾਈ ਹੈ। ਹੋਰ ਸੰਗਤ ਵੀ ਕਰਾਉਂਦੀ ਹੈ, ਏਕੜ ਦੁੱਕੜ ਕਰਾਉਂਦੀ ਹੈ। ਇੱਥੋਂ ਟਰਾਲੀ ਟਰੱਕ ਜਿਹਨੇ ਭਰੇ ਨੇ 37, ਤੇ ਢੋਗਲ ਦੀ ਸੰਗਤ, ਖੇੜੀ ਜੱਟਾਂ ਦੀ, ਈਸਰੇ ਦੀ, ਬੁਰਜ ਸਲਾਰ ਦੀ ਤੇ ਹੋਰ ਨੇੜੇ ਤੇੜੇ ਦੇ, ਜਿਵੇਂ ਆਹ ਬੁਰਜ ਗੌਰਾ ਸੇੜਾ ਵਗੈਰਾ ਕਹਿ ਲਈਏ, ਇਹਨਾਂ ਲਈ ਵੱਡੀ ਸੇਵਾ ਹੈ। ਇੱਥੇ ਜਿਹੜੀ ਸੇਵਾ ਨਿਭਾਈ ਹੈ ਭਾਈ Sarbjeet Singh ਸਾਬਕਾ ਸਰਪੰਚ ਖੇੜੀ ਜੱਟਾਂ ਤੋਂ, ਉਹਨਾਂ ਨੇ ਲਗਭਗ 26-27 ਦਿਨ ਬੈਠ ਕੇ ਇਸ ਸ਼ੈੱਡ ਦੇ ਵਿੱਚ ਨੌਜਵਾਨਾਂ ਨੂੰ ਜੋੜ ਕੇ ਸੇਵਾ ਨਿਭਾਈ ਹੈ, ਉਹਨਾਂ ਦਾ ਦਾਸ ਵੱਲੋਂ ਧੰਨਵਾਦ। ਸੇਵਾ ਤਾਂ ਸਾਰੀ ਸੰਗਤ ਕਰਦੀ, ਸਾਰਾ ਪੰਜਾਬ ਕਰਦਾ, ਮੈਂ ਇਕੱਲੇ ਇਕੱਲੇ ਦਾ ਕੀ ਨਾਮ ਲੈ ਸਕਦਾ।
ਇੱਕ ਇੱਥੇ ਅੰਗਰੇਜ਼ ਸਿੰਘ ਖਾਨ ਲੈਣੇ ਤੋਂ ਆਏ ਨੇ ਲੱਧੂਵਾਸ ਤੋਂ, ਉਹ ਇਕੱਲਾ ਹੀ ਬੰਦਾ 81 ਬੋਰੀਆਂ ਕਰਾ ਕੇ ਦਿੰਦਾ, ਇਕੱਲਾ ਹੀ ਬੰਦਾ 81 ਬੋਰੀਆਂ ਕਣਕ ਦੀਆਂ, 81 ਝੋਨਾ, 81 ਕਣਕ। ਪਤਾ ਨਹੀਂ ਉਹ ਕਿਵੇਂ ਇਕੱਠੀਆਂ ਕਰਦਾ, ਇਕੱਠੀਆਂ ਕਰਨੀਆਂ ਪੈ ਟਰਾਲੇ ਭਰੇ ਖੜੇ ਹੁੰਦੇ ਨੇ, ਐਸਾ ਪਿੱਠ ਲਾਉਂਦੇ ਪਾ ਲਿਆ ਉਹਨੇ। ਉਹਨੂੰ ਪਤਾ ਉਹਦੀ ਸੰਗਤ ਕਿੰਨੀ ਕੁ ਜੋੜੀ ਹੈ ਉਹਨੇ ਨਾਲ ਦੇ ਨਾਲ। ਬਾਕੀ ਬੇਨਤੀ ਸੰਗਤ ਨੂੰ ਹੈ, ਮਹਾਂਪੁਰਸ਼ ਬਾਅਦ 'ਚ ਵੀ ਉਰੀ ਰਹਿਣਗੇ, ਇਹਨਾਂ ਨੇ ਕਿਤੇ ਜਾਣਾ ਨਹੀਂ। ਤੁਸੀਂ ਜਮਾਂ ਹੀ ਚਿੰਤਾ ਨਾ ਕਰਿਓ, ਐ ਤਸੱਲੀਆਂ ਨਾਲ ਇਕੱਲੇ ਇਕੱਲੇ ਪਿੰਡ ਨੂੰ ਮਿਲਾ ਦੂੰਗਾ। ਹੱਥ ਪਹਿਲਾਂ ਹੀ ਬੰਨੇ ਤੇ ਮਹਾਂਪੁਰਸ਼ਾਂ ਨੂੰ ਵੀ ਐਤਕੀ ਸਾਰੀ ਦਿਹਾੜੀ ਦੀ ਸੇਵਾ ਢਢੋਗਣ ਨਗਰ ਦੀ ਹੈ। ਆਰਾਮ ਨਾਲ ਲੰਗਰ ਛਕ ਕੇ ਜਾਇਓ। ਟਰਾਲੇ ਤੋਰਨ ਤੋਂ ਬਾਅਦ ਵੀ ਬਾਬਾ ਜੀ ਉਰੀ ਰਹਿਣਗੇ 2 ਘੰਟੇ। ਸੋ ਸਮੁੱਚੀ ਸੰਗਤ ਨੂੰ ਦੁਬਾਰਾ ਫੇਰ ਬੇਨਤੀ ਹੈ ਵੀ ਲੰਗਰ ਛਕੇ ਬਿਨਾਂ ਕੋਈ ਨਾ ਜਾਵੇ। ਤੇ ਬਾਹਰੋਂ ਜਿਹੜੇ ਟਰੱਕ ਭਰੇ ਨੇ ਛੇ ਅਸੀਂ, ਉਹ ਵੀ ਤੁਹਾਨੂੰ ਦੱਸ ਦਈਏ। ਇੱਕ ਹਵਾਰਾ ਖੁਰਦ ਤੋਂ 330 ਕੁਇੰਟਲ, ਇੱਕ ਟਰੱਕ ਗੰਡੀਵਿੰਡ ਤੋਂ 300 ਕੁਇੰਟਲ, ਰਤੀਏ ਤੋਂ ਇੱਕ ਟਰੱਕ 310 ਕੁਇੰਟਲ, ਡੱਲਾ ਜਗਰਾਵਾਂ ਤੋਂ ਇੱਕ ਘੋੜਾ 335 ਕੁਇੰਟਲ, ਸ੍ਰੀ ਮੁਕਤਸਰ ਸਾਹਿਬ ਤੋਂ 412 ਕੁਇੰਟਲ ਤੇ ਇੱਕ ਮਲੋਟ ਤੋਂ 186 ਕੁਇੰਟਲ। ਇਹ ਇਕੱਲਾ ਇਕੱਲਾ ਟਰੱਕ ਭਰਿਆ ਪਿੰਡਾਂ ਵਿੱਚ ਜਾ ਕੇ ਅਸੀਂ। ਸੋ ਕੁੱਲ ਟਰੱਕ ਜਿਹੜੇ ਕੱਲ੍ਹ ਨੂੰ ਬਾਬਾ ਜੀ ਨੇ ਤੋਰਨੇ ਨੇ, ਉਹਨਾਂ ਦੇ ਨਾਲ 85 ਹੋ ਗਏ ਟਰਾਲੇ ਆਪਣੇ। ਸੋ ਪਿਛਲੇ ਸਾਲੋਂ ਲਗਭਗ 2500 ਕੁਇੰਟਲ ਤੁਸੀਂ ਕਣਕ ਵੀ, ਸੇਵਾ ਵੀ ਵਧਾਤੀ, ਮਾਇਆ ਬੜੀ ਦਿੱਤੀ ਹੈ। ਮੈਂ ਨਾਂ ਨਹੀਂ ਲੈਣਾ, ਆਪਣੇ ਵੀ ਇੱਕ ਸੱਜਣ ਬੈਠੇ ਨੇ ਉਰੇ, ਉਹਨਾਂ ਨੇ ਦੋ ਕਮਰਿਆਂ ਦੀ ਸੇਵਾ ਦਿੱਤੀ ਹੈ ਮਹਾਂਪੁਰਸ਼ਾਂ ਨੂੰ ਘਰੇ ਬੁਲਾ ਕੇ, ਦੋ ਕਮਰਿਆਂ। ਤੇ ਗੁਰੂ ਚੜ੍ਹਦੀ ਕਲਾ ਕਰੇ। ਹੋਰ ਬੜੀ ਸੰਗਤ ਨੇ ਐਤਕੀ ਸੇਵਾ ਦਿੱਤੀ ਹੈ ਨਗਦ ਮਹਾਂਪੁਰਸ਼ਾਂ ਨੂੰ। ਮੈਂ 4-5 ਦਿਨ ਬਾਬਾ ਜੀ ਦੇ ਨਾਲ ਹੀ ਰਿਹਾ, ਨਾਲੇ ਕਣਕ ਦੀ ਸੇਵਾ ਕਰਾਉਂਦੇ, ਗੱਡੀਆਂ ਲੋਡ ਕਰਾਉਂਦਾ ਸੀ ਤੇ ਨਾਲੇ ਬਿਜਲੀ ਬਿੱਲ ਕਰਾਉਂਦਾ, ਇਹਨਾਂ ਨਾਲ ਨਗਦ ਸੇਵਾ ਵੀ ਦਵਾ ਦਿੰਦਾ ਸੀ। ਸਾਨੂੰ ਸੰਗਤ ਮਿਲ ਜਾਂਦੀ ਹੈ ਵੀ ਬਾਬਾ ਜੀ ਨੂੰ ਸੇਵਾ ਦੇਣੀ ਹੈ, ਮੈਂ ਕਿਹਾ ਬਾਈ ਕਰੀ ਜਾਵਾਂਗੇ। ਹਾਂ, ਵੱਡੀ ਗੱਲ ਸਬਜ਼ੀ ਦੀ, ਇੱਕ ਨਵੀਂ ਸਬਜ਼ੀ ਦੀ ਬਹੁਤ ਵੱਡੀ ਸੇਵਾ, ਸਬਜ਼ੀ ਦੀ। ਸਬਜ਼ੀ ਦੀ ਸੇਵਾ ਨਿਰਭੈ ਸਿੰਘ ਫਤਿਹ ਮਾਜਰੀ, ਮਨਪ੍ਰੀਤ ਸਿੰਘ ਬਾਦਸ਼ਾਹਪੁਰ ਤੇ ਧੂਰੀ ਤੋਂ ਮਿਸਤਰੀਆਂ ਦੇ ਨੌਜਵਾਨ ਜਗਤਾਰ ਸਿੰਘ ਹੋਣੀ, ਜੋ ਉੱਥੇ ਚਾਹ ਦੀ ਸੇਵਾ ਕਰਦੇ ਆ। 3 ਮਿੰਟ ਗੱਡੀ ਖੜ੍ਹਦੀ ਹੈ, 25 ਮੁੰਡੇ ਆਉਂਦੇ ਆ। ਹਫ਼ਤੇ 'ਚ ਇੱਕ ਦਿਨ ਜਾਂ ਦੋ ਦਿਨ ਪੱਕੀ ਸੇਵਾ ਸਬਜ਼ੀ ਦੀ ਜਾਂਦੀ ਹੈ ਇੱਥੋਂ। ਸਾਲ ਹੋ ਗਿਆ ਇੱਕ ਲਗਾਤਾਰ, ਇੱਕ ਸਾਲ ਲਗਾਤਾਰ ਸਾਲ ਹੋ ਗਿਆ। ਸੋ ਇਹਨਾਂ ਦਾ ਬੜਾ, ਧੂਰੀ ਤੋਂ ਸਾਡੇ ਬਾਬਾ ਜੀਤਾ ਤੇ ਪਾਲਾ ਸਿੰਘ, ਇਹ ਲਹਾਉਂਦੇ ਆ, 2-3 ਵਜੇ ਜਾਂ ਟੈਂਪੂ ਜਾਂਦਾ, ਉਹਦੇ ਲਹਾ ਕੇ ਰੱਖ ਦਿੰਦੇ ਆ, ਸਾਰੇ ਦੂਰ ਤੱਕ ਵਿਛਾ ਦਿੰਦੇ ਆ। ਜਦ ਗੱਡੀ ਆਉਂਦੀ ਹੈ, ਕਿਸੇ ਚਾਰ ਗੱਠਾ, ਕਿਸੇ 10 ਗੱਠਾ ਧਰ ਕੇ 3 ਮਿੰਟਾਂ ਦੇ ਵਿੱਚ ਇਹ ਕੰਮ ਕਰਨਾ ਹੁੰਦਾ ਹੈ। 3 ਮਿੰਟ, 4 ਮਿੰਟ ਤੋਂ ਬਾਅਦ ਗੱਡੀ ਰੁਕਦੀ ਨਹੀਂ ਸਟੇਸ਼ਨ ਤੋਂ। ਧੂਰੀ ਵਾਲੀ ਸਮੁੱਚੀ ਸੰਗਤ ਦਾ ਬਹੁਤ ਧੰਨਵਾਦ। ਬਾਬਾ ਨਿਧਾਨ ਸਿੰਘ ਜੀ, ਜੋ ਹੇਮਕੁੰਟ ਸੇਵਾ ਤੋਂ 40 ਸਾਲ ਤੋਂ ਲੰਗਰ ਭੇਜਦੇ ਨੇ, 3000 ਬੋਰੀ ਕਣਕ ਦੀ 40 ਸਾਲ ਤੋਂ ਲਗਾਤਾਰ, ਉਹ ਵੀ ਆਏ ਨੇ, ਜੀ ਆਇਆਂ ਨੂੰ, ਉਹਨਾਂ ਦਾ ਵੀ ਧੰਨਵਾਦ ਦਾਸ ਵੱਲੋਂ, ਮਹਾਂਪੁਰਸ਼ਾਂ ਵੱਲੋਂ। ਬਈ ਦੋ ਤਿੰਨ ਪਿੰਡਾਂ ਦੀ ਸੰਗਤ, ਇੱਕ ਸਰੌਦ, ਕਾਇਲਾ, ਠੁੱਲੀਵਾਲ ਨਵੀਂ ਸੰਗਤ ਲੱਗੀ ਹੈ। ਇੱਕ ਗੁਰਚਰਨ ਸਿੰਘ ਨਾਗੋਕੇ ਤੋਂ ਸੰਗਤ ਆਈ ਹੈ, ਨਾਗੋਕੇ। ਬਾਹਲਿਆਂ ਨੂੰ ਨਹੀਂ ਪਤਾ ਹੋਣਾ, ਇਹ ਸ਼੍ਰੀ ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਪਿੰਡ ਹੈ। ਆਪਣੀ ਉੱਥੇ ਸੇਵਾ ਹੈ। ਗੁਰਚਰਨ ਸਿੰਘ ਆਪ ਸੰਗਤ ਲੈ ਕੇ ਆਇਆ ਨਾਗੋਕੇ, ਤਰਨਤਾਰਨ ਸਾਹਿਬ ਤੋਂ ਸਾਰੇ 2-3 ਕਿਲੋਮੀਟਰ ਤੇ ਪਿੰਡ ਹੈ ਨਾਗੋਕੇ, ਨਾਲ ਹੀ ਨੋਨੇ ਨੇ। ਸੋ ਐਡੀ ਗੁਰੂ ਨੇ ਕਿਰਪਾ ਕਰੀ ਹੈ, ਸਾਰੀ ਪੰਜਾਬ ਤੋਂ ਸੰਗਤ ਆਈ ਹੈ, ਦੁਬਾਰਾ ਫੇਰ ਧੰਨਵਾਦ ਸੰਗਤ ਦਾ। ਤੇ ਜੋਗੇ ਤੋਂ ਸੰਗਤ ਆਈ ਹੈ, ਜੋਗੇ ਪਿੰਡ ਤੋਂ ਨਵੀਂ ਸੇਵਾ ਲੱਗੀ ਹੈ। ਇੱਕ ਮੱਲਾ ਪਿੰਡ, ਨਾ ਗੱਠਾ ਦਿੱਤਾ ਨਾ ਬੋਰੀ, 47 ਕੁਇੰਟਲ ਕਣਕ, 70,000 ਮਾਇਆ ਗੁਰੂ ਕੇ ਲੰਗਰਾਂ ਵਾਸਤੇ। ਬੁਲਾ ਕੇ ਸਾਨੂੰ ਨਹੀਂ ਪਤਾ ਸੀ, ਨਾ ਗੱਠਾ ਦੇਣ ਗਏ, ਸਾਨੂੰ ਐਂ ਪਤਾ ਲੱਗਿਆ ਜਦ ਉਹਨਾਂ ਨੇ ਫੋਨ ਕਰਿਆ ਵੀ ਬਾਬਾ ਜੀ, ਗੁਰੂ ਕੇ ਲੰਗਰ ਦੀ ਸੇਵਾ ਇਕੱਠੀ ਕਰੀ ਹੋਈ ਹੈ ਸਾਡੇ ਨਗਰ ਦੇ ਵਿੱਚ। ਮੈਂ ਕਿਹਾ ਵੀ ਬਹੁਤ ਧੰਨਵਾਦ ਤੁਹਾਡਾ। ਅੱਜ ਸ਼ਾਇਦ ਉਹ ਆਏ ਨਹੀਂ ਜਾਂ ਨਹੀਂ ਆਏ, ਮੈਨੂੰ ਨਹੀਂ ਪਤਾ, ਮਿਲੇ ਨਹੀਂ ਹਨ ਤੁਸੀਂ। ਚਲੋ, ਸਮੁੱਚੀ ਸੰਗਤ ਦਾ ਧੰਨਵਾਦ, ਬਾਕੀ ਫੇਰ ਗੱਲਾਂ ਕਰਾਂਗੇ। ਹੁਣ ਮਹਾਂਪੁਰਸ਼ਾਂ ਦਾ ਸਮਾਂ ਹੈ, ਪ੍ਰੇਮ ਨਾਲ, ਸਤਿਕਾਰ ਨਾਲ, ਜਿਵੇਂ ਤੁਸੀਂ ਅੱਗੇ ਬਾਬਾ ਸਾਡੇ ਕਥਾਵਾਚਕ ਭਾਈ ਪ੍ਰਿਤਪਾਲ ਸਿੰਘ ਜੀ ਨੂੰ ਸੁਣਿਆ, ਇਸ ਤਰ੍ਹਾਂ ਇੱਕ ਮੰਨ ਕੇ ਜਿੱਤੋਗੇ। ਮਹਾਂਪੁਰਸ਼ਾਂ ਦੇ ਬਚਨ ਸੁਣਨੇ ਨੇ। ਮਹਾਂਪੁਰਸ਼ੋ, ਜੀ ਆਇਆਂ ਨੂੰ ਸੰਗਤ ਵੱਲੋਂ। ਮਾਤਾਵਾਂ ਦਾ ਬਹੁਤ ਵੱਡਾ ਯੋਗਦਾਨ, ਇੱਥੇ ਡੇਢ ਮਹੀਨਾ ਸੇਵਾ ਚੱਲਦੀ ਹੈ, ਕੋਈ ਪਰਵਾਹ ਨਹੀਂ ਲੰਗਰ ਦੀ। ਧੰਨ ਹੈ ਮੇਰੀਆਂ ਮਾਤਾਵਾਂ ਜਿਹੜੀਆਂ ਇਹਨਾਂ ਦਾ ਲੰਗਰ ਛਕਾਉਂਦੀਆਂ ਨੇ ਬਰਾਬਰ ਸੰਗਤ। ਸੋ ਬੀਬੀਓ, ਤੁਹਾਡਾ ਬਹੁਤ ਉੱਚਾ ਤੇ ਸੁੱਚਾ ਰੁਤਬਾ ਹੈ, ਹੁਣ ਰੌਲਾ ਨਹੀਂ ਪਾਉਣਾ ਤੁਸੀਂ, ਆਰਾਮ ਨਾਲ ਸੁਣਨਾ। ਬਹਿ ਜਾਓ, ਜਗ੍ਹਾ ਘੱਟ ਹੈ, ਬਿਠਾਓ ਬੀਬੀਆਂ ਨੂੰ ਵਿੱਚ ਜਗ੍ਹਾ ਦਿਓ, ਭੈਣਾਂ ਨੂੰ ਜਗ੍ਹਾ ਦਿਓ। ਸਮੁੱਚੀ ਸੰਗਤ ਦਾ ਜੀ ਆਇਆਂ ਨੂੰ ਇੱਥੇ ਆਉਣ ਤੇ ਫੇਰ ਧੰਨਵਾਦ। ਖਖਰਾਣੇ ਵਾਲੇ ਆ ਗਏ, ਲੇਟ ਬੜੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।